ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਾਂ ਟਰੈਕਟਰ ਲਾਇਆ ਹੈ ਮਿੱਟੀ ਤੇ, ਸਾਹਮਣੇ JCB ਖਲੋਤੀ ਹੋਈ ਆ ਤੇ ਇੱਥੇ ਨਾ ਕਿਸੇ ਦੇ ਘਰੇ ਭਰਤੀ ਪਾਉਣੀ ਸੀਗੀ ਤੇ ਤਾਂ ਕਰਕੇ ਮੈਂ ਕਿਹਾ ਚੱਲ ਦੋ ਕੁ ਦਿਨ ਲਾ ਲੈਨੇ ਆਂ ਤੇ ਪਿੰਡ ਹੀ ਆਪਣੇ ਪਾਉਣੀ ਸੀਗੀ। ਤੇ ਬਾਕੀ ਨਾ ਵਾਹਵਾ ਦਿਨ ਹੋ ਗਏ ਵਲੌਗ ਨਹੀਂ ਆਇਆ ਹੈਗਾ ਤੇ ਉਸ ਕਰਕੇ ਸੌਰੀ। ਤੇ ਹੁਣ ਬਾਹਲੀ ਮਿਹਨਤ ਕਰਾਂਗੇ, ਹੁਣ ਇਹਦੀ ਮੋਡੀਫਿਕੇਸ਼ਨ ਵੀ ਆਪਾਂ ਕਰਨੀ ਆ ਤੇ ਡੇਲੀ ਵਲੌਗ ਆਇਆ ਕਰੇਗਾ। ਤੇ ਹੁਣ ਆਓ ਟਰਾਲੀ ਭਰੀਚ ਲਵੇ ਤੇ ਹੁਣ JCB ਵਾਲਾ ਡਰਾਈਵਰ ਉਹ ਟਰੈਕਟਰ ਡੱਕਣ ਗਿਆ ਏ ਤੇ ਫਿਰ ਆਪਣੀ ਭਰੀਂਦੀ ਆ ਤੇ ਫਿਰ ਲੈ ਕੇ ਜਾਂਦੇ ਆ ਤੇ ਨਾਲੇ ਤੁਹਾਨੂੰ ਕਰਾਉਣੇ ਆ ਚੈੱਕ ਕੀ ਬਣਦਾ, ਕੀ ਮਾਹੌਲ ਸ਼ੌਲ ਏ। ਤੇ ਗਾਇਸ, ਹੁਣ ਲੱਗ ਪਏ ਆ ਮਿੱਟੀ ਭਰਾਉਣ ਤੇ ਭਰਾ ਕੇ ਤੇ ਫਿਰ ਲੈ ਕੇ ਜਾਂਦੇ ਆ। ਤੇ ਨਾਲੇ ਨਾ ਇੱਥੇ ਬਹਿੰਦੀ ਵੀ ਟਰਾਲੀ ਵੇਹਣੇ ਆ, ਟਰੈਕਟਰ ਕੱਢਦਾ ਕਿ ਨਹੀਂ। ਬਾਹਲੀ ਮੈਂ ਤਾਂ ਲੈ ਹੀ ਜਾਵੇਗਾ ਤੇ ਨਾ ਵੀ ਲੱਗਿਆ JCB ਦਾ ਕੋਲ ਆਈ ਜੀ। ਤੇ ਮਿੱਤਰੋ, ਆਪਾਂ ਦੂਜੀ ਟਰਾਲੀ ਭਰਾਉਣ ਲੱਗੇ ਆ ਕਿਉਂਕਿ ਨਾ ਪਹਿਲੀ ਟਰਾਲੀ ਇੱਥੇ ਖੁੱਭਦੀ ਸੀਗੀ ਤੇ ਫਿਰ ਮੈਂ ਵਲੌਗ ਨਹੀਂ ਬਣਾਇਆ ਇਸੇ ਕਰਕੇ, ਕਿਉਂਕਿ ਉੱਥੇ ਵਲੌਗ ਬਣਾਉਣ ਵਾਲਾ ਕੋਈ ਹੈਗਾ ਹੀ ਨਹੀਂ ਸੀ ਮੋਬਾਈਲ ਫੜਨ ਵਾਸਤੇ। ਤੇ ਹੁਣ ਟਰਾਲੀ ਭਰਾ ਕੇ ਤੇ ਫੇਰ ਹੁਣ ਜਦੋਂ ਕੱਢਾਂਗੇ ਬਾਹਲੀ ਮੈਂ ਤਾਂ ਤੁਹਾਨੂੰ ਵਿਖਾ ਹੀ ਦੇਵਾਂਗੇ। ਤੇ ਮਿੱਤਰੋ, ਟਰਾਲੀ ਬਹਿ ਗਈ, ਹੁਣ ਮਸ਼ੀਨ ਧੱਕਾ ਲਾਵੇਗੀ ਤੇ ਆ ਵੀਰੇ ਨੂੰ ਕਹਿਣਾ ਵਲੌਗ ਬਣਾਵੇ। ਉਹ ਸਾਹਮਣੇ ਖਲੋ ਜਾ। ਇੰਜ ਹੀ ਫੜੀਂ ਚੰਗਾ, ਵੀਡੀਓ ਵਲੌਗ ਬਣਦਾ ਪਿਆ।
ਚਾਲੂ ਕਰਤਾ ਜੀ। ਠੀਕ, ਠੀਕ, ਤੋਰ। ਤੋਰ, ਤੋਰ। ਓ ਤਜਿੰਦਰ, ਤੋਰ। ਖਿੱਚ ਕੇ ਤੋਰ, ਤੋਰ ਤੂੰ। ਓ ਗਾਂਹ ਨੂੰ ਤੋਰ।
ਮਾੜਾ ਖਿੱਚ ਕੇ ਰੱਖ ਮਾੜਾ ਜਿਹਾ। ਓ ਗਾਂਹ ਨੂੰ ਤੋਰ ਹਾਂ। ਖਿੱਚ ਖਿੱਚ ਮਾੜਾ ਜਿਹਾ। ਹਾਂ, ਹਾਂ।
ਤੇ ਮਿੱਤਰੋ, ਟਰਾਲੀ ਵੇਖਿਆ ਤੁਸੀਂ ਕਿੰਨੀ ਔਖੀ ਨਿਕਲੀ ਆ। ਕੁਛ ਮੈਂ ਜ਼ੋਰ ਤਾਂ ਕਰਕੇ ਲਵਾਉਂਦਾ, ਟਰੈਕਟਰ ਤਾਂ ਆਪਣਾ ਉਹ 'ਚ ਨਿਕਲ ਜਾਵੇ। ਜ਼ੋਰ ਮੈਂ ਤਾਂ ਨਹੀਂ ਲਾਉਂਦਾ, ਆਪਣਾ ਡਿੱਕ ਟੁੱਟ ਸਕਦਾ। ਹਜੇ ਵੀ ਨਾ ਮਾੜੀ ਜਿਹੀ ਡਿੱਕ ਦੇ ਨਾਲ ਨਾ ਲੱਗ ਗਈ ਟਰਾਲੀ ਪਿੱਛੋਂ। ਤੇ ਹੁਣ ਆ ਨਾ ਇੰਜ ਕਰਦੇ ਆ, ਆਪਾਂ ਨਾ ਟਰੈਕਟਰ ਮੰਗਾਉਣੇ ਆ, ਟਰੈਕਟਰ ਪਾ ਕੇ ਤੇ ਫੇਰ ਇਹਨੂੰ ਕੱਢਿਆ ਕਰਾਂਗੇ। ਤੇ ਨਹੀਂ ਤਾਂ ਮੈਂ ਨਾ ਬੰਦ ਕਰਨ ਲੱਗਾ ਕੰਮ, ਕਿਉਂਕਿ ਮਿੱਤਰੋ ਡਿੱਕ ਬੜਾ ਮਹਿੰਗਾ ਏ। ਓਨੇ ਦਾ ਆਪਾਂ ਨੂੰ ਮੰਨ ਕੇ ਚੱਲੋ, ਆਪਾਂ ਜਿੰਨੇ ਦਾ ਕਿਰਾਇਆ ਕਰਦੇ ਪਏ, ਓਨੇ ਦਾ ਆਪਾਂ ਨੂੰ ਪੈਸੇ ਬਚਣੇ ਹੀ ਨਹੀਂ ਗੇ ਜਿੰਨੇ ਦਾ ਆਪਾਂ ਡਿੱਕ ਤੋੜ ਕੇ ਬਹਿ ਜਾਂਗੇ। ਤੇ ਸੋ ਹੁਣ ਤਾਂ ਕਰਕੇ ਨਾ ਉਹਨਾਂ ਨੂੰ ਮੈਂ ਕਹਿੰਦਾ ਵੀ ਜੇ ਤਾਂ ਅੱਗੇ ਟਰੈਕਟਰ ਪਾਓਗੇ ਤੇ ਮੈਂ ਲਾ ਦੇਣਾ ਗੇੜੇ, ਨਹੀਂ ਤਾਂ ਆਪਾਂ ਘਰੇ ਲੈ ਜਾਂਦੇ ਟਰੈਕਟਰ, ਆਪਾਂ ਨੂੰ ਕਿਆ ਲੋੜ ਵੀ ਨਹੀਂ ਹੈਗੀ। ਆਪਾਂ ਤਾਂ ਉਂਝ ਵੈਸੇ ਹੀ ਸ਼ੌਂਕ ਨੂੰ ਲਾਇਆ ਹੋਇਆ ਟਰੈਕਟਰ ਮਿੱਟੀ 'ਚ, ਕਿਉਂਕਿ ਨਾ ਟਰੈਕਟਰ ਮੱਲੋ ਮੱਲੀ ਅੱਗੋਂ ਚੁਕੀਜ ਜਾਂਦਾ ਹੈ। ਤੇ ਤਾਂ ਕਰਕੇ ਨਾ ਹੁਣ ਮੈਂ ਬੰਦ ਹੀ ਕਰਨ ਲੱਗਾ ਇੱਕ ਵਾਰੀ। ਤੇ ਮਿੱਤਰੋ, ਆਪਾਂ ਤਾਂ ਟਰਾਲੀ ਪਲਟ ਆਏ ਆ ਤੇ ਇੱਧਰ ਬਾਪੂ ਨੇ ਟਰਾਲੀ ਖਬੋਲੀ ਏ। ਤੇ ਹੁਣ JCB ਹੁਣ ਉਹ ਟਰਾਲੀ ਕੱਢਦੀ ਤੇ ਉਦੋਂ ਬਾਅਦ ਵੇਹਣੇ ਆ। ਮੇਰਾ ਤਾਂ ਜੀ ਨਹੀਂ ਕਰਦਾ ਪਿਆ ਟਰਾਲੀ ਭਰਾਉਣ ਨੂੰ। ਨਾਲੇ ਤੁਹਾਨੂੰ ਕਰਾਉਣੇ ਆ ਚੈੱਕ। ਆ ਗਈ ਕਹਿੰਦੇ JCB। ਬਾਪੂ ਡਰ ਜਾਂਦਾ, ਬਾਪੂ ਟਰੈਕਟਰ ਜਦੋਂ ਚਕੀਂਦਾ ਨਾ ਬਾਪੂ, ਉਦੋਂ ਕਲੱਚ ਨੱਪ ਲੈਂਦਾ ਏ। ਇਹਦੇ ਕਿਹੜਾ ਡਿੱਕ ਹੈਗਾ, ਇਹਦਾ ਨਾ ਜ਼ੋਰ ਲਵਾਉਣ ਚੰਗਾ ਇੱਕ ਵਾਰੀ। ਚੱਲ ਬਾਪੂ, ਚੱਲ।
ਮਿੱਤਰੋ, ਹੁਣ ਆਪਣੀ ਟਰਾਲੀ ਭਰੀਚਣ ਲੱਗ ਪਈ ਆ ਤੇ ਬਾਕੀ ਵੇਹਨੇ ਆਂ ਹੁਣ ਕੀ ਬਣਦਾ ਏ। ਥਾਂ ਤਾਂ ਥੱਲੇ ਗਿੱਲਾ ਹੀ ਏ, ਥੋੜ੍ਹੀ ਘੱਟ ਭਰਾ ਲੈਨੇ ਆਂ। ਬਸ। ਤੇ ਗਾਇਸ, ਆਪਾਂ ਮਿੱਟੀ ਤੇ ਤੁਹਾਨੂੰ ਪਤਾ ਜਿਵੇਂ ਕਿ ਆਪਾਂ ਸੱਟੀ ਜਾਂਦੇ ਹਾਂ ਗੇੜੇ, ਤੇ ਉਦੋਂ ਬਾਅਦ ਮੈਂ ਜਿਨ੍ਹਾਂ ਦੇ ਘਰੇ ਲਾਹੁਣ ਗਿਆ ਹਾਂ, ਕਿਉਂਕਿ ਮੈਂ ਉੱਥੇ ਜਾ ਕੇ ਤਾਂ ਨਹੀਂ ਵਲੌਗ ਬਣਾਉਂਦਾ ਹੈਗਾ, ਅਗਲਾ ਫਿਰ ਇਤਰਾਜ਼ ਜਿਹਾ ਕਰਦਾ ਅਗਲੇ ਦੇ ਘਰ, ਜਿਨ੍ਹਾਂ ਘਰੇ ਮਿੱਟੀ ਲਹਿੰਦੀ ਪਈ ਆ। ਮੈਂ ਤਾਂ ਨਹੀਂ ਇੱਥੇ ਵਲੌਗ ਬਣਾਉਂਦਾ, ਮੈਂ ਤੁਹਾਨੂੰ ਇੱਥੇ ਵਿਖਾ ਦਿੰਦਾ ਹੁੰਦਾ ਵਾਂ। ਤੇ ਹੁਣ ਮੈਂ ਟਰੈਕਟਰ ਚੌਥਾ ਗੇੜਾ ਭਰਨ ਲੱਗਾ ਏ ਹੁਣ, ਜਿਵੇਂ ਅੱਗੇ ਦੋ ਤਿੰਨ ਗੇੜੇ ਲੈ ਗਿਆ ਹਾਂ ਮੈਂ, ਤੇ ਹੁਣ ਚੌਥਾ ਗੇੜਾ ਭਰੀਚਣ ਲੱਗਾ ਏ। ਤੇ ਹੁਣ JCB ਵਾਲਾ ਉਹ ਆਉਂਦਾ ਪਿਆ ਟਰੈਕਟਰ, ਉਹੀ ਟਰੈਕਟਰ ਚਲਾਉਂਦਾ, ਉਹੀ JCB ਚਲਾਉਂਦਾ। ਤੇ ਹੁਣ ਉਹ ਆਣ ਕੇ ਭਰੇਗਾ ਤੇ ਹੁਣ ਆਪਾਂ ਘਰੇ ਲੈ ਕੇ ਜਾਣੀ ਯਾਨੀ ਕਿ ਟਰਾਲੀ। ਹੁਣ ਘਰੋਂ ਟਰੈਕਟਰ ਸੱਦਿਆ ਏ, ਉਹ ਪਾ ਕੇ ਟਰੈਕਟਰ ਕੱਢ ਲਵਾਂਗੇ। ਥਾਂ ਵਾਹਵਾ ਗਿੱਲਾ ਥੱਲੇ। ਤੇ ਬਾਕੀ ਹੁਣੇ ਆ ਜਾਂਦੇ ਨੇ ਤੇ ਫਿਰ ਭਰਦੇ ਆ। ਤੇ ਬਾਕੀ ਤੁਹਾਨੂੰ ਪਤਾ ਏ, ਜੇ ਥਾਂ ਥੱਲੇ ਗਿੱਲਾ ਨਾ ਹੋਵੇ ਫਿਰ ਤਾਂ ਕੋਈ ਚੱਕਰ ਨਹੀਂ, ਫਿਰ ਤਾਂ ਟਰੈਕਟਰ ਵਧੀਆ ਲੈ ਜਾਵੇ ਕੱਢ ਕੇ। ਇਹ ਗਿੱਲੇ ਥਾਂ ਕਰਕੇ ਟਰੈਕਟਰ ਤੁਰਦਾ ਨਹੀਂ ਗਾ। ਤੇ ਬਾਕੀ ਹੁਣ ਹੁਣੇ ਲੱਗ ਜਾਂਦਾ ਪਤਾ ਕੀ ਬਣਦਾ। ਚਾਚੇ ਨੂੰ ਮੈਂ ਸੱਦਿਆ, ਟਰੈਕਟਰ ਮੰਗਾਇਆ, ਮੈਂ ਕਿਹਾ ਤੂੰ ਟਰੈਕਟਰ ਲੈ ਕੇ ਆ, ਫਿਰ ਆਪਾਂ ਕੱਢਦੇ ਆਂ ਟਰੈਕਟਰ। ਤੇ ਹੁਣ ਉਹ ਟਰੈਕਟਰ ਲੈ ਕੇ ਆਉਂਦਾ, ਫੁੱਲ ਭਰੀ ਕੱਢ ਲੈਂਦੇ ਆਂ। ਤੇ ਮਿੱਤਰੋ, ਆਪਾਂ ਕੱਢ ਲਈ ਆ ਟਰਾਲੀ ਬਾਹਰ। ਉਹ ਸਾਹਮਣੇ ਜਾਂਦਾ ਪਿਆ ਟਰੈਕਟਰ, ਉਹ ਵੇਖੋ, ਉਹਦੇ ਮਗਰ ਪਾ ਕੇ ਕੱਢੀ ਆ ਤੇ ਅੱਗੋਂ ਪਾਇਆ, ਯਾਨੀ ਕਿ ਉੱਥੇ ਤਾਂ ਥਾਂ ਬੜਾ ਗਿੱਲਾ, ਟਰੈਕਟਰ ਬਹਿ ਜਾਂਦਾ, ਖੁੱਭ ਜਾਂਦੀ ਟਰਾਲੀ। ਤੇ ਹੁਣ ਚੱਲੇ ਆਂ ਘਰੇ। ਤੇ ਬਾਕੀ ਆਪਣਾ ਅੱਜ ਦਾ ਵਲੌਗ ਇੱਥੋਂ ਤੱਕ ਦਾ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ। ਤੇ ਕੱਲ੍ਹ ਨੂੰ ਵੀ ਵਲੌਗ ਆਵੇਗਾ, ਕੱਲ੍ਹ ਨੂੰ ਵੀ ਆਪਾਂ ਮਿੱਟੀ ਤੇ ਲਾਉਣਾ, ਫੇਰ ਇੱਕ ਦਿਨ ਹੋਰ ਚੱਲੇਗਾ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਨਵੇਂ ਵਲੌਗ ਦੇ ਵਿੱਚ।